ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਵੀਡੀਓ ਵਿੱਚ। ਅੱਜ ਦੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਇੱਕ ਗਾਂ ਜਿਹੜੀ ਜੰਗਲ ਵਿੱਚ ਘਾਹ ਚਰੀ ਜਾਂਦੀ ਹੁੰਦੀ ਹੈ, ਉੱਥੋਂ ਇੱਕ ਸ਼ੇਰ ਆਉਂਦਾ ਤੇ ਉਹਨੂੰ ਘਾਹ ਚਰਦੀ ਨੂੰ ਵੇਂਹਦਾ ਤੇ ਸ਼ਿਕਾਰ ਕਰਨ ਬਾਰੇ ਸੋਚਦਾ, ਤੇ ਜਿਹੜਾ ਸ਼ੇਰ ਹੁੰਦਾ ਉਹ ਗਾਂ ਪਿੱਛੇ ਨੂੰ ਭੱਜਦਾ, ਗਾਂ ਉਹਦੇ ਤੋਂ ਅੱਗੇ ਭੱਜਦੀ ਆ ਦਵਾ ਦਵ, ਉਹ ਪਿੱਛੇ ਭੱਜਦਾ। ਇੰਨਾ ਕੁ ਭੱਜਦੇ ਆ ਕਿ ਉਹ ਦੋਨੇ ਜਣੇ ਇੱਕ ਦਲਦਲ 'ਚ ਵਿੱਚ ਫਸ ਜਾਂਦੇ ਆ, ਗਾਰੇ ਦੀ ਦਲਦਲ। ਤੇ ਉਹ ਗਾਂ ਤੇ ਉਹ ਦੋਨੇ ਜਿਹੜੇ ਉਹਦੇ ਵਿੱਚ ਫਸ ਜਾਂਦੇ ਆ, ਉਹਨਾਂ ਵਿੱਚ ਫਾਸਲਾ ਆਉਂਦਾ ਪੰਜ ਛੇ ਫੁੱਟ ਦਾ, ਤੇ ਗਾਂ ਨੂੰ ਸੁੱਖ ਦਾ ਸਾਹ ਆਉਂਦਾ ਗਾ। ਗਾਂ ਸ਼ੇਰ ਬੰਨੀ ਹੱਸਦੀ ਹੁੰਦੀ ਹੈ, ਹੱਸੀ ਜਾਂਦੀ ਹੁੰਦੀ ਹੈ। ਸ਼ੇਰ ਕਹਿੰਦਾ, ਕੀ ਹੋ ਗਿਆ? ਗਾਂ ਕਹਿੰਦੀ, ਤੇਰਾ ਕੋਈ ਮਾਲਕ ਹੈ? ਅੱਗੋਂ ਸ਼ੇਰ ਕਹਿੰਦਾ ਕਹਿੰਦਾ ਮੇਰਾ ਕੋਈ ਮਾਲਕ ਨਹੀਂ ਗਾ। ਕਹਿੰਦਾ, ਮੈਂ ਇਸ ਜੰਗਲ ਦਾ ਰਾਜਾ, ਕਹਿੰਦਾ ਸਾਰੇ ਜਣੇ ਮੈਥੋਂ ਡਰਦੇ ਆ, ਤਾਂ ਕਰਕੇ ਮੇਰਾ ਕੋਈ ਮਾਲਕ ਨਹੀਂ ਗਾ, ਮੈਂ ਹੀ ਇਕੱਲਾ ਹੀ ਸ਼ੇਰ ਆ, ਮੈਂ ਮੇਰਾ ਹੀ ਮਾਲਕ ਆ ਮੈਂ ਖੁਦ ਦਾ। ਤੇ ਗਾਂ ਕਹਿੰਦੀ ਆ, ਇਹ ਤੇਰਾ ਸਭ ਤੋਂ ਵੱਡਾ ਸ਼ਰਾਪ ਆ ਵੀ ਤੇਰਾ ਕੋਈ ਮਾਲਕ ਨਹੀਂ ਗਾ। ਕਹਿੰਦੀ, ਮੇਰਾ ਮਾਲਕ, ਕਹਿੰਦੀ, ਮੈਨੂੰ ਲੱਭਦਾ ਲੱਭਦਾ, ਕਹਿੰਦੀ, ਇਸ ਦਲਦਲ ਵਿੱਚੋਂ ਦੀ ਲੈ ਜਾਊਗਾ, ਕਹਿੰਦੀ, ਮੈਂ ਤਾਂ ਬਚ ਜਾਊਂਗੀ। ਕਹਿੰਦਾ, ਤੂੰ ਇੱਥੇ ਹੀ ਮਰ ਜਾਏਗਾ ਦਲਦਲ ਵਿੱਚ ਡੁੱਬ ਕੇ। ਤਾਂ ਕਹੀਦਾ ਵੀ ਇੱਕ ਜ਼ਿੰਦਗੀ ਵਿੱਚ ਗੁਰੂ ਹੋਣਾ ਬਹੁਤ ਜ਼ਰੂਰੀ ਆ, ਜੋ ਕਿ ਸਾਨੂੰ ਹਰ ਮੁਸੀਬਤ ਚੋਂ ਕੱਢ ਲੇ, ਜੋ ਸਾਨੂੰ ਚੰਗੀ ਦਿਸ਼ਾ ਦਸ ਦਿਖਾ ਸਕੇ। ਜ਼ਿੰਦਗੀ 'ਚ ਗੁਰੂ ਕੋਈ ਵੀ ਹੋ ਸਕਦਾ, ਇੱਕ ਬੱਚੇ ਲਈ ਉਹਦੇ ਮਾਂ ਪਿਓ, ਟੀਚਰ ਹੋ ਸਕਦਾ ਗੁਰੂ, ਕੋਈ ਵੀ ਮੰਨ ਲਓ, ਜੋ ਤੁਹਾਨੂੰ ਚੰਗੀਆਂ ਮੱਤਾਂ ਦਿੰਦਾ, ਚੰਗੇ ਕੰਮਾਂ ਲਈ ਜਿਹੜਾ ਅੱਗੇ ਵਧਣ ਨੂੰ ਕਰਦਾ ਹੈਗਾ, ਅਤੇ ਉਹ ਤੁਹਾਨੂੰ ਮੁਸੀਬਤਾਂ ਵਿੱਚੋਂ ਵੀ ਕੱਢ ਲੈਂਦਾ। ਪਰਮੇਸ਼ਵਰ ਵਾਹਿਗੁਰੂ ਜੀ ਜਿਵੇਂ ਆਪਣੇ ਨਾਲ ਜੁੜੇ ਆ ਵਾਹਿਗੁਰੂ ਜੀ, ਉਹਨਾਂ ਸਦਕਾ ਇਹ ਜੀਵਨ ਮਿਲਿਆ ਹੈ, ਉਹ ਦੇਖ ਰੇਖ ਕਰਦੇ ਆ ਆਪਣੀ। ਤਾਂ ਕਰਕੇ ਘਬਰਾਉਣ ਦੀ ਕੋਈ ਲੋੜ ਨਹੀਂ ਹੁੰਦੀ, ਟੈਨਸ਼ਨਾਂ ਦੀ ਕੋਈ ਲੋੜ ਨਹੀਂ ਹੁੰਦੀ ਗੀ ਜ਼ਿਆਦਾ। ਧੰਨਵਾਦ ਜੀ, ਲਾਈਕ ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਵੀ ਕਰ ਲੈਣਾ ਜੀ।